ਮਹਿਲਾ ਸਾਰੀਆਂ ਹੀ ਸਾਡੇ ਇੱਥੇ ਔਰਤਾਂ ਝਾੜੂ ਚੱਕੀ ਬੈਠੀਆਂ ਵੀ ਆਉਣ ਤੋਂ ਝਾੜੂ ਵਾਲਿਆਂ ਨੂੰ ਇਹਨਾਂ ਦੀ ਮੁਰੰਮਤ ਕਰਨੀ ਹੈ, ਕਿਉਂਕਿ ਇਹਨਾਂ ਨੇ ਹਜ਼ਾਰ ਰੁਪਏ ਦਾ ਲਾਰਾ ਲਾ ਕੇ ਇੱਕ ਰੁਪਈਆ ਨਹੀਂ ਦਿੱਤਾ।
ਅ, ਸਾਥੀਓ, charanjit Singh Channi Pind Tahli ਵਿਖੇ ਪਹੁੰਚੇ, ਆਪਾਂ ਗੱਲਬਾਤ ਕਰਦੇ ਹਾਂ। ਚੰਨੀ ਸਾਹਿਬ, ਜੈ ਭੀਮ ਜੀ। ਸਰ, ਅ, ਭਰਵਾਂ ਜਿਹੜਾ ਤੁਹਾਨੂੰ ਹੁੰਗਾਰਾ ਮਿਲਦਾ ਪਿਆ ਨਕੋਦਰ ਵਿਧਾਨ ਸਭਾ ਵਿੱਚ, ਕੀ ਕਹਿਣਾ ਚਾਹੋਗੇ ਸਰ?
ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਲੋਕ ਦੂਸਰੀਆਂ ਪਾਰਟੀਆਂ ਨੂੰ ਛੱਡ ਕੇ ਕਾਂਗਰਸ ਵੱਲ ਆ ਰਹੇ ਹੈ। ਜੋ ਲੋਕ ਗਲਤੀ ਨਾਲ ਧੋਖੇ ਵਿੱਚ ਆ ਕੇ ਜਾਂ ਝੂਠੇ ਵਾਅਦਿਆਂ ਤੇ ਆਮ ਆਦਮੀ ਪਾਰਟੀ ਚਲੇ ਗਏ ਤੇ ਅੱਜ ਵਾਪਸ ਕਾਂਗਰਸ 'ਚ ਆਏ ਹੈ। ਇਸ ਕਰਕੇ ਵੱਡੀ ਭਾਰੀ ਜਿੱਤ ਵੱਲ ਕਾਂਗਰਸ ਵੱਧ ਰਹੀ ਹੈ।
ਸਰ, ਵੀ ਮਹਿਲਾਵਾਂ ਦਾ ਬਹੁਤ ਸਾਰੇ ਇਲਜ਼ਾਮ ਸੀਗੇ ਮੌਜੂਦਾ ਸਰਕਾਰ ਤੇ, ਇੱਕ ਤਾਂ ਹਜ਼ਾਰ ਹਜ਼ਾਰ ਰੁਪਈਆ ਨਹੀਂ ਮਿਲਿਆ, ਪਲੱਸ ਕਣਕ ਵੀ ਜਿਹੜੀ ਹੈ ਟਾਈਮ ਨਾਲ ਨਹੀਂ ਮਿਲ ਰਹੀ, ਕੀ ਕਹਿਣਾ ਚਾਹੋਗੇ ਜੀ?
ਮਹਿਲਾ ਸਾਰੀਆਂ ਹੀ ਸਾਡੇ ਇੱਥੇ ਔਰਤਾਂ ਝਾੜੂ ਚੱਕੀ ਬੈਠੀਆਂ ਵੀ ਆਉਣ ਤੋਂ ਝਾੜੂ ਵਾਲਿਆਂ ਨੂੰ ਇਹਨਾਂ ਦੀ ਮੁਰੰਮਤ ਕਰਨੀ ਹੈ, ਕਿਉਂਕਿ ਇਹਨਾਂ ਨੇ ਹਜ਼ਾਰ ਰੁਪਏ ਦਾ ਲਾਰਾ ਲਾ ਕੇ ਇੱਕ ਰੁਪਈਆ ਨਹੀਂ ਦਿੱਤਾ। ਇੰਨੀਆਂ ਬੀਬੀਆਂ ਨਾਲ ਤਾਂ ਆਪਾਂ ਦਿੱਲੀ ਜਿੱਤ ਲਿਆ ਆ, ਤਾਂ ਆਪਾਂ ਨੇ ਜਲੰਧਰ ਜਿੱਤਣਾ। ਤੁਹਾਡਾ ਬਹੁਤ ਧੰਨਵਾਦ, ਤੁਹਾਡਾ ਆਸ਼ੀਰਵਾਦ ਹੈ, ਬਹੁਤ ਤੁਸੀਂ ਪਿਆਰ ਦਿੱਤਾ। ਮੈਂ ਪਿੰਡ ਵਿੱਚ ਵੀ ਗਿਆ ਤਾਂ ਮੈਨੂੰ ਪਤਾ ਤੁਹਾਡਾ ਹਜ਼ਾਰ ਰੁਪਈਆ ਨਹੀਂ ਮਿਲਿਆ, ਕੋਈ ਗੱਲ ਨਹੀਂ, ਇਹ ਝੂਠੇ ਸੀਗੇ, ਝੂਠਿਆਂ ਨੇ ਨਹੀਂ ਕਰਨਾ ਸੀ ਕੰਮ, ਤੇ ਝੂਠੇ ਲਾਰੇ ਲਾ ਕੇ ਝਾੜੂ ਵਾਲੇ ਵੋਟਾਂ ਲੈ ਕੇ ਸਾਨੂੰ ਕਹਿੰਦੇ ਵੀ ਝਾੜੂ ਖੜਾ ਕਰਨਾ ਕਲੇਸ਼ ਹੁੰਦਾ ਹੈ, ਆਪਾਂ ਇਹ ਕਲੇਸ਼ ਕਰ ਬੈਠੇ। ਹੁਣ ਇਹਨੂੰ ਲੰਬਾ ਪਾਓ ਤੁਸੀਂ, ਉਹ ਤਾਂ ਪੈਣਾ ਜੇ ਤੁਹਾਡੀਆਂ ਵੋਟਾਂ ਇੱਕ ਪਾਸੇ ਹੋਣਗੀਆਂ, ਪੰਜੇ ਵਾਲੇ ਪਾਸੇ। ਸੋ ਮੈਂ ਤੁਹਾਨੂੰ ਸਾਰੀਆਂ ਨੂੰ ਬੇਨਤੀ ਕਰਦਾ, ਬੀਬੀਆਂ ਨੂੰ ਔਰ ਭਰਾਵਾਂ ਨੂੰ ਵੀ, ਕਿ ਪੰਜਾ ਚੋਣ ਨਿਸ਼ਾਨ ਤੇ ਮੋਹਰਾਂ ਲਾਓ। ਜਦ ਮੈਂ ਮੁੱਖ ਮੰਤਰੀ ਸੀ, ਤੁਹਾਡੇ ਬਿਜਲੀ ਦੇ ਬਕਾਏ ਮਾਫ ਕੀਤੇ, ਪਾਣੀ ਦੇ ਬਕਾਏ ਮਾਫ ਕੀਤੇ, ਪੈਟਰੋਲ ਸਸਤਾ ਕਰਿਆ, ਡੀਜ਼ਲ ਸਸਤਾ ਕਰਿਆ, ਤੁਹਾਡੀਆਂ ਪੈਨਸ਼ਨਾਂ ਵਧਾਈਆਂ, ਆਂਗਨਵਾੜੀ ਵਰਕ ਵਰਕਰ ਜਿਹੜੀਆਂ ਹੈਗੀਆਂ ਬੀਬੀਆਂ ਉਹਨਾਂ ਦੀਆਂ ਤਨਖਾਹਾਂ ਵਧਾਈਆਂ, ਆਸ਼ਾ ਵਰਕਰ ਦੀਆਂ ਤਨਖਾਹਾਂ ਵਧਾਈਆਂ, ਜਿਹੜੇ ਸਕੂਲ 'ਚ ਖਾਣਾ ਬਣਾਉਂਦੇ ਬਣਾਉਂਦੀਆਂ ਮਿਡ ਡੇ ਮੀਲ ਵਾਲੀਆਂ ਉਹਨਾਂ ਦੀਆਂ ਤਨਖਾਹਾਂ ਵਧਾਈਆਂ। ਸੋ ਮੈਂ ਬਹੁਤ ਕੰਮ ਕੀਤੇ ਆ ਜਿਹੜੇ ਹੁਣ ਇੱਕਦਮ ਮੈਂ ਗਿਣਾ ਨਹੀਂ ਸਕਦਾ ਲਾਊਡ ਸਪੀਕਰ ਨਾ ਹੋਣ ਕਰਕੇ। ਔਰ ਮੈਂ ਬੜਾ ਧੰਨਵਾਦੀ ਹਾਂ ਪਰਿਵਾਰ ਦਾ, ਤੁਹਾਡਾ ਸਾਰਿਆਂ ਦਾ ਕਿ ਵੱਡੀ ਗਿਣਤੀ 'ਚ ਤੁਸੀਂ ਇਕੱਠੇ ਹੋਏ ਆ। ਤਾਂ ਤੁਸੀਂ ਸਾਰਿਆਂ ਨੇ ਇਕਜੁੱਟ ਹੋ ਕੇ ਪੰਜੇ ਤੇ ਮੋਹਰਾਂ ਲਾਉਣੀਆਂ। ਅੱਜ ਆਪਾਂ ਨੇ ਆਪਣੇ ਸੰਵਿਧਾਨ ਨੂੰ ਬਚਾਉਣਾ ਹੈ, ਜਿਹੜਾ ਕਿ ਅੰਬੇਦਕਰ ਸਾਹਿਬ ਦਾ ਨਾਮ ਬਚਾਉਣਾ ਹੈ, ਜਿਹੜਾ ਕਿ ਬੀਜੇਪੀ ਵਾਲੇ ਖਤਮ ਕਰਨ ਲੱਗੇ ਵੇ। ਸੋ ਅੱਜ ਇੱਕ ਹੋਂਦ ਦੀ ਲੜਾਈ ਹੈ। ਮੈਂ ਡੇਰਾ ਬੱਲਾਂ ਵਿੱਚ ਪੱਚੀ ਕਰੋੜ ਰੁਪਈਆ ਦਿੱਤਾ ਹੈ।
ਗੱਲ ਸੁਣੋ, ਗੱਲ ਸੁਣੋ।
ਭਗਵਾਨ ਵਾਲਮੀਕ ਤੀਰਥ, ਰਾਮ ਤੀਰਥ ਅੰਮ੍ਰਿਤਸਰ 'ਚ ਪੱਚੀ ਕਰੋੜ ਰੁਪਈਆ ਦਿੱਤਾ।
ਭਗਵਾਨ ਪਰਸੂਰਾਮ ਜੀ ਦੇ ਮੰਦਿਰ 'ਚ ਇੱਥੇ ਦਸ ਕਰੋੜ ਰੁਪਏ ਦਿੱਤੇ। ਤਾਂ ਫਿਰ ਰਾਮਗੜੀਆ ਬਰਾਦਰੀ ਨੇ ਮੰਦਿਰ ਬਣਾਇਆ ਹੋਇਆ ਵਿਸ਼ਵਕਰਮਾ ਜੀ ਦਾ, ਉਹਨਾਂ ਨੂੰ ਦੋ ਕਰੋੜ ਰੁਪਇਆ ਦਿੱਤੇ। ਸੋ ਮੈਂ ਹਰ ਵਰਗ ਦੇ ਕੰਮ ਕੀਤੇ ਹੈ। ਤੁਹਾਨੂੰ ਵੀ ਮੇਰੀ ਬੇਨਤੀ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਵੋਟਾਂ ਪਾ ਕੇ, ਜ਼ਿਆਦਾ ਤੋਂ ਜ਼ਿਆਦਾ ਕਿ ਇੱਕ ਤਰਫਾ ਹੀ ਹੋਣਾ ਪਿੰਡ ਦੇ ਵਿੱਚ ਤੁਹਾਡੇ ਕੰਮ ਹੋ ਗਿਆ ਜੀ। ਜਿਹੜੇ ਲੋਕ ਅਜੇ ਵੀ ਦੂਸਰੇ ਪਾਸੇ ਬੈਠੇ, ਉਹਨਾਂ ਨੂੰ ਜਾ ਕੇ ਸਮਝਾਓ ਕਿ ਪੁੱਠੇ ਪਾਸੇ ਨੂੰ ਨਹੀਂ ਤੋਰੀਦਾ, ਜਿੱਧਰ ਨੂੰ ਪਾਣੀ ਵਗਦਾ ਹੋਵੇ ਉੱਧਰ ਨੂੰ ਠੀਕ ਰਹਿੰਦਾ ਤੈਰਨਾ, ਪੁੱਠੇ ਪਾਸੇ ਨੂੰ ਤੋਰੋ, ਜਦ ਤੈਰ ਤੋਂ ਜ਼ੋਰ ਲੱਗਦਾ। ਤੁਹਾਡਾ ਬਹੁਤ ਧੰਨਵਾਦ। ਜੈ ਹਿੰਦ, ਜੈ ਗੁਰਦੇਵ, ਜੈ ਭਾਰਤ।
Indian National Congress, Sardar Charanjit Singh Channi, Sardar Charanjit Singh Channi.
Nakodar Vidhan Sabha ਦੇ ਵੱਖ-ਵੱਖ ਪਿੰਡਾਂ ਵਿੱਚ ਕਾਂਗਰਸ ਪਾਰਟੀ ਦੇ ਜਲੰਧਰ ਦੇ ਉਮੀਦਵਾਰ ਸਰਦਾਰ ਚਰਨ ਸਿੰਘ ਚੰਨੀ ਜੀ ਅ, ਟਾਹਲੀ ਵਿਖੇ ਪਹੁੰਚੇ ਆ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਭਰਵਾਂ ਜਿਹੜਾ ਇਕੱਠ ਇੱਥੇ ਹੋਇਆ ਤੇ ਭਾਰੀ ਗਿਣਤੀ ਵਿੱਚ ਜਿਹੜੇ ਲੋਕ ਆ ਸਰਦਾਰ ਚਰਨ ਸਿੰਘ ਚੰਨੀ ਨੂੰ ਦੇਖਣ ਦੇ ਲਈ, ਉਹਨਾਂ ਨੂੰ ਸੁਣਨ ਲਈ ਪਹੁੰਚੇ ਆ। ਸਾਥੀਓ, ਤੁਸੀਂ ਦੇਖ ਸਕਦੇ ਆ ਕਿ ਸਰਦਾਰ ਚਰਨ ਸਿੰਘ ਚੰਨੀ ਜੋ ਸਾਬਕਾ ਮੁੱਖ ਮੰਤਰੀ ਹਨ Punjab ਔਰ ਜਲੰਧਰ ਦੇ, ਕਾਂਗਰਸ ਪਾਰਟੀ ਤੋਂ ਉਮੀਦਵਾਰ ਹਨ। ਸੋ ਅੱਜ ਪਿੰਡਾਂ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਉਹ ਜਾ ਰਹੇ ਹਨ। ਰਜੀਵ ਗੁੜਾ ਜੀ, ਅ, ਸਰਦਾਰ ਚਰਨ ਸਿੰਘ ਚੰਨੀ ਨੂੰ ਜਿਹੜਾ ਨਕੋਦਰ ਇਲਾਕੇ 'ਚੋਂ ਭਰਵਾਂ ਜਿਹੜਾ ਅ, ਜਿਹੜਾ ਮਿਲ ਰਿਹਾ ਹੁੰਗਾਰਾ ਮਿਲ ਰਿਹਾ, ਤੁਸੀਂ ਵੀ ਬਹੁਤ ਮਿਹਨਤ ਕਰ- ਮਿਹਨਤ ਕਰ ਰਹੇ ਹੋ ਸਰ, ਕੀ ਕਹਿਣਾ ਚਾਹੋਗੇ?
ਸਰ, ਕਿਉਂਕਿ ਅਸੀਂ ਪਿੰਡ ਟੂ ਪਿੰਡ ਘੁੰਮ ਰਹੇ ਹਾਂ ਅਤੇ ਉਮੀਦ ਆ ਬਹੁਤ ਜ਼ਿਆਦਾ, ਇੱਕ ਸੌ ਇੱਕ ਪਰਸੈਂਟ ਜਿੱਤ ਹੋਊਗੀ ਪਾਰਟੀ ਦੀ ਅਤੇ ਚਰਨਜੀਤ ਸਰਦਾਰ ਚਰਨਜੀਤ ਸਿੰਘ ਚੰਨੀ ਸਾਹਿਬ ਵੱਡੀ ਲੀਡ ਨਾਲ ਜਿੱਤ ਹਾਸਲ ਕਰਨਗੇ।
ਰਜੀਵ ਸਾਹਿਬ, ਵੱਖ-ਵੱਖ ਮਹਿਲਾਵਾਂ ਦਾ ਇਲਜ਼ਾਮ ਸੀਗਾ ਕਿ ਮੌ- ਮੌਜੂਦਾ ਸਰਕਾਰ ਨੇ ਜਿਹੜਾ ਹਜ਼ਾਰ ਹਜ਼ਾਰ ਰੁਪਈਆ ਵੀ ਨਹੀਂ ਦਿੱਤਾ ਔਰ ਕਣਕ ਵੀ ਨਹੀਂ ਟਾਈਮ ਨਾਲ ਮਿਲੀ, ਕੀ ਕਹਿਣਾ ਚਾਹੋਗੇ ਜੀ?
ਸਰ, ਹਜ਼ਾਰ ਉਹ ਜਿਹੜਾ ਹਜ਼ਾਰ ਰੁਪਈਆ ਨਹੀਂ ਦਿੱਤਾ, ਉਹ ਤਾਂ ਹੁਣ ਜਮ੍ਹਾਂ ਹੋ ਗਿਆ ਉਹਨਾਂ ਦੇ ਸਰਕਾਰ ਵੱਲ, ਅਤੇ ਸਰਕਾਰ ਨੂੰ ਚਾਹੀਦਾ ਵੀ ਉਹ ਹੁਣ ਇਕੱਠੇ ਪੈਸੇ ਦੇਣ ਉਹਨਾਂ ਨੂੰ।
ਸਰ, ਚੰਨੀ ਸਾਹਿਬ ਨੇ ਕਿਹਾ ਕਿ ਲੋਕ ਝਾੜੂ ਚੱਕੀ ਫਿਰਦੇ ਆ, ਉਡੀਕਦੇ ਆ ਵੀ ਕਦੋਂ ਝਾੜੂ ਵਾਲੇ ਆਉਣਗੇ ਤੇ ਕਦੋਂ ਉਹਨਾਂ ਤੇ ਬਾਕੀ ਤੁਸੀਂ ਜਾਣੀ ਜਾਣੇ, ਕੀ ਕਹਿਣਾ ਚਾਹੋਗੇ ਇਸ ਬਿਆਨ ਤੇ?
ਸਰ, ਇਹ ਤਾਂ ਕੰਮਾਂ 'ਤੇ ਆ ਡਿਪੈਂਡ, ਜਿੱਦਾਂ ਦੀਆਂ ਉਹਨੇ ਇੱਕ ਵੋਟਾਂ ਕੰਮ ਕੀਤੇ ਆ, ਉੱਦਾਂ ਦੀਆਂ ਵੋਟਾਂ ਲੈਣਗੇ।
ਠੀਕ ਹੈ, ਧੰਨਵਾਦ ਜੀ।